ਆਪਸੀ ਸਾਂਝ ਟੀਵੀ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਇਸ ਵੇਲੇ ਮੈਂ ਪਹੁੰਚਿਆ ਹਾਂ ਪਿੰਡ ਭਾਉਪੁਰ ਆਦੀਆਂ ਵਿਖੇ। ਆਦੀਆਂ ਦਾ ਪਿੰਡ ਇੱਕ ਨਾ- ਨੇੜੇ ਹੀ ਭਾਉਪੁਰ ਆ ਔਰ ਬਿਲਕੁਲ ਰਾਵੀ ਦਾ ਜਿਹੜਾ ਅਖੀਰਲਾ ਬੰਨ੍ਹ ਆ, ਉਸ ਬੰਨ੍ਹ ਦੇ ਲਾਗੇ ਪਹੁੰਚਿਆ, ਜਿੱਥੇ ਕਿ ਅ, ਅੱਜ ਤਾਂ ਪਾਣੀ ਬਹੁਤ ਘੱਟ ਦਿਖਾਈ ਦੇ ਰਿਹਾ ਹੈ, ਪਰ ਫਿਰ ਵੀ ਜੇ ਦੇਖਿਆ ਜਾਵੇ ਤਾਂ ਇਹ ਵੀ ਬਹੁਤ ਜ਼ਿਆਦਾ ਪਾਣੀ ਹੈ। ਮੈਂ ਕੁਝ ਕੁ ਤਸਵੀਰਾਂ ਤੁਹਾਨੂੰ ਦਿਖਾਵਾਂਗਾ। ਆ ਨੇੜੇ ਮੇਰੇ ਆ ਕਮਾਦ ਲੱਗੇ ਹੋਏ ਆ। ਹੁਣ ਤੁਸੀਂ ਦੇਖ ਸਕਦੇ ਹੋ ਕਿ ਕਮਾਦ ਦਾ ਸਿਰਫ ਉੱਪਰਲਾ ਹਿੱਸਾ ਹੀ ਦਿਖਾਈ ਦੇ ਰਿਹਾ ਹੈ। ਜੇ ਵੇਖਿਆ ਜਾਏ ਤਾਂ ਅ, ਬਾਕੀ ਦੀ ਜਿਹੜੀ ਵੀ ਫਸਲ ਆ, ਉਹ ਇਸ ਪਾਣੀ ਦੇ ਥੱਲੇ ਦੱਬੀ ਹੋਈ ਹੈ, ਹਜੇ ਤੱਕ ਸਾਹਮਣੇ ਆਈ ਨਹੀਂ ਹੈ। ਇਹ ਹਾਲਾਤ ਇਸ ਵੇਲੇ ਗੁਰਦਾਸਪੁਰ ਜ਼ਿਲ੍ਹੇ ਦੇ ਤੁਹਾਨੂੰ ਦਿਖਾ ਰਹੇ ਹਾਂ। ਇਸ ਤੋਂ ਬਾਅਦ ਤੁਹਾਨੂੰ ਡੇਰਾ ਬਾਬਾ ਨਾਨਕ ਦੇ ਵੀ ਅ, ਦਰਸ਼ਨ ਕਰਾਵਾਂਗੇ, ਉਸ ਇਲਾਕੇ ਦੇ ਕੀ ਹਾਲਾਤ ਹੋਣਗੇ, ਕਿੱਦਾਂ ਦਾ ਮੰਜ਼ਰ ਦੇਖਣ ਨੂੰ ਮਿਲੇਗਾ। ਪਰ ਫਿਲਹਾਲ ਇਸ ਪਾਸੇ ਕਿਹਾ ਜਾ ਰਿਹਾ ਕਿ ਹੁਣ ਪਾਣੀ ਘਟ ਚੁੱਕਿਆ, ਪਰ ਆ ਘਟਿਆ ਹੋਇਆ ਪਾਣੀ ਵੀ ਤੁਸੀਂ ਵੇਖ ਰਹੇ ਹੋ ਕਿ ਫਸਲ ਬਿਲਕੁਲ ਨਜ਼ਰ ਨਹੀਂ ਆ ਰਹੀ। ਕਮਾਦ ਜਿਹੜੇ ਆ, ਉਹਨਾਂ ਦਾ ਸਿਰਫ ਉੱਪਰਲਾ ਹਿੱਸਾ, ਜਿਵੇਂ ਮੈਂ ਨਾਲ ਹੀ ਦਿਖਾਇਆ ਤੁਹਾਨੂੰ, ਇਹ ਦਿਖਾਇਆ ਦਿਖ ਰਿਹਾ ਵਾ। ਪਿੱਛੇ ਵਾਲੇ ਪਾਸੇ ਜਿਵੇਂ ਤੁਹਾਨੂੰ ਦਿਖਾ ਦੇਵਾਂ, ਬਿਲਕੁਲ ਉਹ ਸਾਹਮਣੇ ਜਿੱਥੋਂ ਬਾਬਾ ਜੀ ਤੁਰ ਕੇ ਆ ਰਹੇ ਆ, ਉਹਦੇ ਪਿੱਛੇ ਸੜਕ ਦੇ ਉੱਤੇ ਬੰਨ ਮਾਰ ਕੇ ਇਹਨਾਂ ਨੇ ਪਾਣੀ ਰੋਕਿਆ ਵਾ। ਜੇ ਆਪਾਂ ਇਸ ਪਾਸੇ ਵੱਲ ਧਿਆਨ ਮਾਰੀਏ ਤਾਂ ਇਧਰੋਂ ਪਿੱਛੋਂ ਦੀ ਕਹਿੰਦੇ ਆ ਕਿ ਬੰਨ ਟੁੱਟਿਆ ਸੀ ਤਾਂ ਪਾਣੀ ਜਿਹੜਾ ਆ ਉਹ ਟੱਪ ਗਿਆ ਸੀ ਪਾਰ ਨੂੰ। ਪਰ ਇਹ ਇਲਾਕਾ ਜਿੱਥੇ ਇਸ ਵੇਲੇ ਅਸੀਂ ਖੜੇ ਆ, ਸ਼ਾਇਦ ਇੱਥੇ ਵੀ ਪੰਜ ਤੋਂ ਛੇ ਫੁੱਟ ਤੋਂ ਵੀ ਜ਼ਿਆਦਾ ਸ਼ਾਇਦ ਪਾਣੀ ਹੋਇਆ ਹੋਣਾ, ਪੰਦਰਾਂ ਫੁੱਟ ਤੱਕ ਪਾਣੀ, ਜਿਵੇਂ ਕਿ ਵੀਰ ਜੀ ਕਹਿ ਰਹੇ ਆ। ਅਹ ਵੀਰ ਜੀ, ਕੀ ਨਾਮ ਤੁਹਾਡਾ?
ਰਣਜੀਤ ਸਿੰਘ ਖਾਲਸਾ।
ਹਾਂਜੀ।
ਰਣਜੀਤ ਸਿੰਘ।
ਅਹ ਰਣਜੀਤ ਵੀਰ ਜੀ, ਇਸ ਇਲਾਕੇ ਦੇ ਹੀ ਤੁਸੀਂ ਕਲਾਨੌਰ ਦੇ ਰਹਿਣ ਵਾਲੇ ਹੋ, ਇੱਥੇ ਆਉਣਾ ਜਾਣਾ ਤੁਹਾਡਾ ਲੱਗਾ ਰਹਿੰਦਾ। ਅਹ ਜਿਵੇਂ ਕਿ ਅਸੀਂ ਇੱਥੇ ਕਹਿ ਰਹੇ ਸੀ ਕਿ ਦਸ ਪੰਦਰਾਂ ਫੁੱਟ ਪਾਣੀ ਹੋਣਾ, ਪਿੱਛੋਂ ਅਹ, ਉਹ ਭਾਜੀ ਉਹਨੀ ਆਵਾਜ਼ ਮਾਰ ਰਹੇ, ਕਹਿੰਦੇ ਵੀਹ ਫੁੱਟ ਪਾਣੀ ਸੀਗਾ ਇੱਥੇ। ਕੀ ਹਾਲਾਤ ਰਹੇ ਹੋਣੇ ਉਸ ਵੇਲੇ ਤੇ ਕਦੋਂ ਤੋਂ ਇਹ ਇੱਥੇ ਚੱਲ ਰਿਹਾ ਇਦਾਂ ਦਾ ਸਿਲਸਿਲਾ?
ਇਹ ਹਾਲਾਤ ਲਗਭਗ ਚੌਵੀ ਪੱਚੀ ਤਰੀਕ ਤੋਂ ਹੀ ਇੱਥੇ ਪਾਣੀ ਵਧਣਾ ਸ਼ੁਰੂ ਹੋ ਗਿਆ ਦਰਿਆਵਾਂ ਦਾ। ਉਸ ਤੋਂ ਬਾਅਦ ਇਹ ਲੋਕਾਂ ਬੜੀ ਮਿਹਨਤ ਤੇ ਮੁਸ਼ੱਕਤ ਨਾਲ, ਤੁਸੀਂ ਵੇਖੋ ਪਿੱਛੇ ਤੁਸੀਂ ਬੰਨ੍ਹ ਦੇ ਉੱਤੇ ਲਗਾਤਾਰ ਮਿੱਟੀ ਪਾ ਕੇ ਤੰਬੂ ਲਾਏ, ਟੈਂਟ ਲਾਏ, ਚੌਵੀ ਘੰਟੇ ਨਿਗਰਾਨੀ ਕੀਤੀ।
ਮਤਲਬ ਇੱਥੋਂ ਵੀ ਬੰਨ ਜਿਹੜਾ ਹੈ ਪਾਰ ਟੱਪਣ ਦਾ ਡਰ ਸੀਗਾ?
ਬਹੁਤ ਜ਼ਿਆਦਾ ਜੀ, ਬਹੁਤ ਜ਼ਿਆਦਾ। ਅਭੀ ਇਵਨ ਕਿ ਬਸ ਉਹ ਉੱਪਰਲਾ ਜਿਹੜਾ ਹੈਗੀ ਟਿਲ ਤੋਂ ਇੱਕ ਫੁੱਟ ਮਹਾਂ ਨੀਵਾਂ ਪਾਣੀ ਰਹਿ ਗਿਆ ਸੀ ਤੇ ਲੋਕਾਂ ਬੜੀ ਮਿਹਨਤ ਨਾਲ ਰਾਤ ਇੱਕ ਵਾਰੀ ਤੇ ਆਸ ਹੋ ਗਈ ਵੀ ਇਹ ਵੀ ਟੱਪ ਜਾਣਾ ਪਾਣੀ, ਪਰ ਫਿਰ ਵੀ ਵਾਹਿਗੁਰੂ ਦੀ ਕਿਰਪਾ ਨਾਲ ਲੋਕਾਂ ਨੇ ਮਿਹਨਤ ਕੀਤੀ, ਬੋਰੇ ਭਰ ਭਰ ਰੱਖੀ ਗਏ, ਨੌਜਵਾਨ ਪੀੜ੍ਹੀ ਚੌਵੀ ਘੰਟੇ ਆਣ ਕੇ ਨਿਗਰਾਨੀ ਕੀਤੀ ਤੇ ਫਿਰ ਇੱਥੋਂ ਬਚਾਅ ਹੋਇਆ।
ਹੂੰ।
ਇਹਦੇ ਬਜਾਏ ਪਿੱਛੋਂ ਫਿਰ ਦਰੰਗਲੇ ਦਾ ਅੱਗੋਂ ਪਾੜ ਪੈ ਗਿਆ, ਉਹ ਪਾਣੀ ਸਾਰਾ ਥੋੜੀ ਦੂਰ ਆ ਜੀ, ਤੇ ਉਹ ਪਾਣੀ ਘੁੰਮ ਕੇ ਫਿਰ ਪਿੱਛੋਂ ਦੀ ਜਾ ਕੇ ਮਾਰ ਕਰਦਾ ਕਰਦਾ ਇਧਰੋਂ ਕਲਾਨੌਰ ਦੇ ਨੇੜੇ ਨੇੜੇ ਸਾਰੀ ਕਰਨ ਜਿਹੜਾ ਨਾਲਾ ਉਹਦੇ ਵਿੱਚ ਪੈ ਗਿਆ, ਉਹਦੇ ਚੋਂ ਕਾਫੀ ਨੁਕਸਾਨ ਹੋਇਆ।
ਉਹ ਇੱਥੋਂ ਕਿੰਨਾ ਕੁ ਦੂਰ ਹੈ ਦਰੰਗਲਾ?
ਇਹ ਪਿੰਡ ਦੀ ਬੈਕ ਸਾਈਡ ਤੇ ਜਿਹੜੇ ਪਿੰਡ
ਕਲਾਨੌਰ ਤੋਂ ਲੈ ਕਰਕੇ ਉਹਨੇ ਮਾਰ ਕੀਤੀ ਹੈ। ਕਲਾਨੌਰ ਤਾਈਂ ਜਿਹੜਾ ਨਾਲਾ ਹੈਗਾ, ਉੱਥੇ ਅਸੀਂ ਆਉਂਦੇ ਟਾਈਮ ਵੇਖਿਆ ਸੀ ਕਿ ਉੱਥੇ ਵੀ ਫਸਲ ਬੜੀ ਤਬਾਹ ਹੋਈ ਪਈ ਹੈ।
ਬਹੁਤ ਜ਼ਿਆਦਾ ਜੀ। ਇਹਦੇ ਹਰਦੋਸ਼ਨੀ ਰੋਡ ਸਾਰੀ ਇਦਾਂ ਪਿੰਡਾਂ ਦੀਆਂ ਫਸਲਾਂ ਨੂੰ ਫਿਰ ਉਤੋਂ ਲੰਘਦਾ ਲੰਘਦਾ ਕਲਾਨੌਰ, ਅੱਗੇ ਫਿਰ ਡੇਰਾ ਬਾਬਾ ਨਾਨਕ ਨੂੰ ਦੇ ਪਿੰਡ, ਉਸ ਤੋਂ ਅੱਗੇ ਰਮਦਾਸ ਦੇ, ਅਜਨਾਲੇ ਬਲਾਕ ਦੇ ਕਾਫੀ ਉਧਰ ਤਬਾਹੀ ਮਚਾਈ ਹੋਈ ਹੈ ਜੀ।
ਅ, ਜਿਵੇਂ ਕਿ ਭਾਜੀ ਨੇ ਦੱਸਿਆ ਕਿ ਕਾਫੀ ਤਬਾਹੀ ਮਚਾਈ ਹੈ। ਮੈਂ ਕਹਾਂਗਾ ਵੀਰ ਨੂੰ ਥੋੜਾ ਗਾਹਾਂ ਆ ਜਾਓ, ਕਿਉਂਕਿ ਜੰਮੂ ਦੇ ਵੀ ਵੀਰ ਇੱਥੇ ਆਏ ਹੋਏ ਆ। ਅ, ਸਿੰਬਲ ਡਿਵੈਲਪਮੈਂਟ ਸੁਸਾਇਟੀ ਅਤੇ ਯੂਨਾਈਟਿਡ ਸਿੱਖਸ ਦੇ ਅ, ਮਿਲਵੇਂ ਉਪਰਾਲੇ ਨਾਲ ਇਹ ਇੱਥੇ ਫੌਗ ਸਪਰੇ ਜਿਹੜੀ ਕਰਨ ਦੇ ਲਈ ਹ- ਅਲੱਗ-ਅਲੱਗ ਪਿੰਡਾਂ ਦੇ ਵਿੱਚ ਇਹ ਜਥਾ ਜਿਹੜਾ ਆਇਆ, ਇਹ ਘੱਟੋ ਘੱਟ ਵੀ ਇੱਕ ਹਫ਼ਤਾ ਇੱਥੇ ਰੁਕੇਗਾ ਔਰ ਉਸ ਉਹ ਇੱਕ ਹਫ਼ਤੇ ਦੇ ਅੰਦਰ ਇਸ ਇਲਾਕੇ ਦੇ ਜਿੰਨੇ ਵੀ ਪਿੰਡ ਆ, ਉਹਨਾਂ ਸਾਰਿਆਂ ਦੇ ਵਿੱਚ ਜਿਹੜੀ ਆ ਸਪਰੇ, ਜਿਹੜੀ ਕੀਟਾਣੂਨਾਸ਼ਕ ਸਪਰੇ ਹੁੰਦੀ ਹੈ, ਉਹ ਕੀਤੀ ਜਾਵੇਗੀ, ਕਿਉਂਕਿ ਹੜ੍ਹ ਆਉਣ ਵੇਲੇ ਜਾਂ ਹੜ੍ਹ ਦੇ ਸਮੇਂ ਤਾਂ ਹਰ ਇੱਕ ਸਹੂਲਤ, ਹਰ ਇੱਕ ਜਿਹੜੀ ਅ, ਇਮਦਾਦ ਹੈ, ਉਹ ਇੱਥੇ ਪਹੁੰਚ ਚੁੱਕੀ ਆ, ਮਗਰ ਇਸ ਵੇਲੇ ਹੜ੍ਹ ਤੋਂ ਬਾਅਦ ਦੇ ਜਿਹੜੇ ਹਾਲਾਤ ਨੇ, ਉਹਨਾਂ ਦੇ ਵਿੱਚ ਬਿਮਾਰੀਆਂ ਫੈਲਣ ਦਾ ਬੜਾ ਡਰ ਹੁੰਦਾ। ਅ, ਵੀਰ ਰਸਵਿੰਦਰ ਸਿੰਘ ਜੀ ਵੀ ਸਾਡੇ ਨਾਲ ਜੁੜੇ ਨੇ। ਅ, ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ।
ਖਾਲਸਾ ਵਾਹਿਗੁਰੂ
ਅੱਜ ਜੰਮੂ ਤੋਂ ਤੁਸੀਂ ਇੱਥੇ ਆਏ, ਹਾਲਾਤ ਵੀ ਦੇਖੇ ਆ ਔਰ ਤੁਸੀਂ ਅ, ਪਿੰਡਾਂ ਦੇ ਵਿੱਚ ਸਪਰੇਅ ਵੀ ਕੀਤੀ ਆ, ਕਿਵੇਂ ਦੇ ਹਾਲਾਤ ਮਹਿਸੂਸ ਹੋਏ ਤੁਹਾਨੂੰ?
ਜੀ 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 ਜੀ। ਵੀਰ ਜੀ, ਮੈਂ ਕਹਿੰਦਾ ਜਿਗਰੇ ਪੰਜਾਬ ਵਾਲਿਆਂ ਦੇ ਧੰਨ ਨੇ। ਇਹ ਫਸਲ ਜਿਹੜੀ ਤੁਸੀਂ ਦੇਖਦੇ ਹੋ, ਗੰਨੇ ਦੀ ਫਸਲ, ਕਿਉਂਕਿ ਆਪਾਂ ਇਸੇ ਹੀ ਜ਼ਿਲ੍ਹੇ ਦੇ ਵਿੱਚ ਜੰਮੇ ਪਲੇ ਆ।
ਬਿਲਕੁਲ।
ਇਹ ਆ ਕੇ ਇਹਨੇ ਜਿਹੜੇ ਉੱਤੇ ਦਿਸਣ ਦੇ ਨਾ ਸਾਨੂੰ, ਆ ਪੂਰਾ ਪੂਰਾ ਕਮਾਦ ਨੇ ਗੰਨੇ ਦੇ, ਪੂਰੀ ਦੀ ਪੂਰੀਆਂ ਫਸਲਾਂ ਡੁੱਬੇ ਹੋਏ ਨੇ ਤੇ ਹਾਲੇ ਵੀ ਤੁਸੀਂ ਦੇਖਦੇ ਆ, ਇਹ ਹੁਣ ਫਸਲ ਨਹੀਂ, ਇਹ ਖਤਮ ਆ।
ਹੂੰ ਕਹਿੰਦੇ ਕਿ ਇਹ ਪੂਰੇ ਡੁੱਬੇ ਹੋਏ ਸੀ। ਹੂੰ ਹਜੇ ਵੀ ਡੁੱਬੇ ਹੋਏ ਆ, ਇਹ ਖਤਮ ਹੋ ਚੁੱਕੀ ਹੈ।
ਇਹ ਜਿਹੜੀ ਤੁਸੀਂ ਦੇਖਦੇ ਫਸਲ ਸਾਰੀ ਖਤਮ ਪਈ ਆ ਤੇ ਸਾਰੀ ਉਪਜਾਊ ਪੈਲੀ ਆ ਜਿਹੜੀ ਤੁਸੀਂ ਵੇਖਣੇ ਪਏ ਆ ਇੱਥੇ। ਲੇਕਿਨ ਮੈਂ ਇਹਨਾਂ ਦੇ ਜਜ਼ਬੇ ਨੂੰ ਸਲਾਮ ਕਰਨਾ ਕਿ ਆਪਾਂ ਜਿਹੜੇ ਜਿਹੜੇ ਏਰੀਆ ਦੇ ਵਿੱਚੋਂ ਵੇਖ ਕੇ ਆ ਰਹੇ ਆ, ਪਿੱਛੇ ਵੀ ਆਪਾਂ ਜਿੱਥੇ ਰੁਕੇ ਆ ਤੇ ਇੱਥੇ ਆਪਾਂ ਦੋ ਚਾਰ ਦਿਨ ਜਿਨ ਮਹਾਰਾਜ ਕਿਰਪਾ ਕਰਨ, ਜਿਹੜੀ ਸੇਵਾ ਲੈਣੀ ਮਹਾਰਾਜ ਸਾਡੇ ਤੋਂ ਲੈ ਲੈਣ, ਆਪਾਂ ਸੇਵਾ ਕਰਾਂਗੇ। ਲੇਕਿਨ ਇਹਨਾਂ ਦੇ ਜਿਗਰੇ ਬੜੇ ਧੰਨ ਆ। ਤੇ ਦੂਸਰੀ ਮੈਂ ਤੁਹਾਡੇ ਚੈਨਲ ਦੇ ਰਾਹੀਂ ਜੰਮੂ ਕਸ਼ਮੀਰ ਦੀ ਜਿਹੜੀ ਸੰਗਤ, ਹਾਂਜੀ
ਅ, ਜੰਮੂ, ਹਾਂ, ਜਿਹੜੀ ਜਿਹੜਾ ਮੇਨ ਸੀਗਾ ਕਿ ਇਹ ਸੁਨੇਹਾ ਜੰਮੂ ਦੀ ਸੰਗਤ ਨੂੰ ਆਪਾਂ ਪਹੁੰਚਾਉਣਾ ਚਾਹੁੰਦੇ ਹਾਂ ਕਿ ਜੰਮੂ ਦੀ ਸੰਗਤ ਦੇ ਲਈ ਤੁਸੀਂ ਇੱਥੇ ਆ ਕੇ ਕੀ ਸੁਨੇਹਾ ਦੇਣਾ ਚਾਹੋਗੇ, ਕਿਉਂਕਿ ਬਹੁਤ ਲੋਕੀ ਜਿਹੜੇ ਆ ਉੱਥੇ ਸੇਵਾ ਇਕੱਠੀ ਕਰ ਰਹੇ ਆ, ਉਹਨੂੰ ਕਿੱਦਾਂ ਯੂਜ਼ ਕਰਨ, ਕੀ ਕੀ ਲਿਆਉਣਾ ਚਾਹੀਦਾ, ਕਦੋਂ ਲਿਆਉਣਾ ਚਾਹੀਦਾ, ਉਹਦੇ ਬਾਰੇ ਕੋਈ ਦੱਸ ਨੇੜੇ
ਜੀ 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 ਜੀ। ਜੰਮੂ ਕਸ਼ਮੀਰ ਦੀ ਜਿੰਨੀ ਵੀ ਸੰਗਤ ਸੁਣਦੀ ਪਈ ਆ, ਸਾਰਿਆਂ ਨੂੰ ਮੈਂ ਹੱਥ ਜੋੜ ਕੇ ਬੇਨਤੀ ਕਰਾਂ ਕਿ ਇੱਥੇ ਆਪਾਂ ਜਿਹੜੇ ਪੰਥਕ ਅਕਾਲੀ ਰਹਿਲ ਚੱਲ ਰਹੀ ਆ, ਉਹ ਵੀਰ ਜੀ ਸਾਨੂੰ ਮਿਲੇ ਨੇ। ਵੀਰ ਰਣਜੀਤ ਸਿੰਘ, ਜਦੋਂ ਮੈਂ ਇੱਥੇ ਪੜ੍ਹਦਾ ਰਿਹਾ ਤਕਰੀਬਨ ਤੀਹ ਪੈਂਤੀ ਸਾਲ ਪਹਿਲਾਂ ਤੋਂ, ਸਾਡਾ ਬਹੁਤ ਜ਼ਿਆਦਾ ਪ੍ਰੇਮ ਹੈ ਇਹਨਾਂ ਦੇ ਨਾਲ।
ਰਣਜੀਤ
ਬੜੇ ਗੁਰਸਿੱਖ ਤੇ ਚੰਗੇ ਪਰਿਵਾਰ ਦੇ ਵਿੱਚੋਂ ਨੇ, ਜਿਨ੍ਹਾਂ ਨੂੰ ਕਿਸੇ ਚੀਜ਼ ਦਾ ਕੋਈ ਲੋਭ ਲਾਲਚ ਨਹੀਂ। ਤੇ ਇਹੋ ਜਿਹੇ ਵੀਰ ਜਿਹੜੇ ਹੋਰ ਨਾਲ ਤੁਰਦੇ ਪਏ ਨੇ, ਸਾਰੇ ਬਿਨਾਂ ਕਿਸੇ ਲੋਭ ਲਾਲਚ ਦੇ ਇਸ ਟਾਈਮ ਨਾਲ ਚੱਲਦੇ ਪਏ ਨੇ। ਜਿਹੜੇ ਪਿੰਡਾਂ ਦੇ ਵਿੱਚੋਂ ਆਪਾਂ ਹੋ ਕੇ ਆਏ ਆ ਜਾਂ ਹੋਰ ਵੀ ਜਿਹੜੇ ਆਪਾਂ ਪਿੰਡਾਂ ਦੇ ਵਿੱਚ ਜਾਣਾ, ਜਾਂ ਇੱਕ ਇਨਸਾਨ ਹੋਣ ਦੇ ਨਾਤੇ ਜੋ ਕੁਝ ਆਪਾਂ ਇੱਥੇ ਵੇਖ ਰਹੇ ਆ ਕਿ ਖਾਸ ਕਰਕੇ ਪੰਜਾਬ ਦੇ ਕਿਸਾਨ ਦੀ ਫਸਲ ਮੁੱਕ ਗਈ ਆ, ਮੈਂ ਦੋਵਾਂ ਲਫ਼ਜ਼ਾਂ ਦੇ ਤੁਹਾਨੂੰ ਕਵਾਂ ਤੇ ਆਪਾਂ ਜਿਹੜੇ ਪ੍ਰਸ਼ਾਦੇ ਲੈ ਕੇ ਆ ਰਹੇ ਆ ਜਾਂ ਉੱਥੋਂ ਰਾਸ਼ਨ ਇਕੱਠਾ ਕਰ ਰਹੇ ਆ, ਕੱਪੜੇ ਪੁਰਾਣੇ ਇਕੱਠੇ ਕਰ ਰਹੇ ਆ, ਮੈਂ ਹੱਥ ਜੋੜ ਕੇ ਬੇਨਤੀ ਕਰਾਂ, ਜੋ ਕੁਝ ਤੁਸੀਂ ਰੱਖ ਲਿਆ, ਮੈਂ ਵੀਰ ਜੀ ਨਾਲ ਹੁਣੇ ਰਣਜੀਤ ਵੀਰ ਜੀ ਨਾਲ ਗੱਲ ਕੀਤੀ ਵੀ ਸੰਗਤ ਨੇ ਜਿਹੜਾ ਪ੍ਰੇਮ ਦੇਤਾ ਨਾ, ਉਹ ਸੰਗਤ ਦਾ ਪ੍ਰੇਮ ਸਾਡੇ ਸਿਰ ਮੱਥੇ ਤੇ ਆ।
ਮੁੱਖ ਬਿਲਕੁਲ, ਕੱਪੜੇ ਵਗੈਰਾ ਬੰਦ ਕਰ।
ਹੁਣ ਜਿਹੜੀ ਅਗਾਂਹ ਸੰਗਤ ਸੇਵਾ ਕਰਨੀ ਚਾਹੁੰਦੀ ਆ, ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੀ ਆ, ਆਪਾਂ ਰਣਜੀਤ ਵੀਰ ਜੀ ਦੀ ਡਿਊਟੀ ਲਾਈ ਆ ਕਿ ਵੀਰ ਜੀ ਜਿਹੜੇ ਪਿੰਡ ਹੁਣ ਇਸ ਚਪੇਟ ਦੇ ਵਿੱਚ ਆਏ ਨੇ, ਇਹ ਫਸਲਾਂ ਤੇ ਖਤਮ ਨੇ। ਵੀਰ ਜੀ ਨੂੰ ਕਵਾਂਗੇ ਇੱਧਰ ਵਿਖਾਵੇ, ਇਹ ਫਸਲਾਂ ਮੁੱਕ ਗਈਆਂ ਨੇ, ਇਹ ਸਮਝ ਲਓ ਕੂੜਾ ਨੇ ਇਹਨਾਂ ਦੇ ਵਾਸਤੇ।
ਬਿਲਕੁਲ।
ਇਹਨਾਂ ਫਸਲਾਂ ਨੂੰ ਫੇਰ ਹਰਾ ਭਰਾ ਕਰਨ ਦੇ ਲਈ ਤੁਸੀਂ ਸਾਰੇ ਪਾਸੇ ਪੰਜਾਬ ਦੇ ਕਈ ਚੈਨਲ ਤੁਹਾਨੂੰ ਹੁੰਗਾਰ ਲਾ ਰਹੇ ਨੇ ਕਿ ਤੁਹਾਡੀ ਮਦਦ ਸਾਨੂੰ ਜਦੋਂ ਇਹ ਪਾਣੀ ਮੁੱਕ ਜੂਗਾ, ਫਸ ਸੜਕ ਤਾਂ ਨੂੰ ਉੱਭਰੂਗੀ, ਸਾਨੂੰ ਜ਼ਮੀਨਾਂ ਦਿਖਾਈ ਦੇਣਗੀਆਂ। ਫਿਰ ਕਿਤੇ ਤੁਸੀਂ ਆਇਓ, ਆਪਾਂ ਫਿਰ ਤਜਿੰਦਰ ਵੀਰ ਨੂੰ ਲੈ ਕੇ ਆਵਾਂਗੇ, ਇਹ ਜਗ੍ਹਾ ਤੁਹਾਡੇ ਸੰਗਤਾਂ ਦੇ ਰੂਬਰੂ ਕਰਾਂਗੇ ਕਿ ਇਹ ਕਿੱਦਾਂ ਹੁਣ ਇਹਨੂੰ ਉਪਜਾਊ ਕਰਨਗੇ।
ਜ਼ਰੂਰ।
ਇਸ ਹੜ੍ਹਾਂ ਦੀ ਮਾਰ ਨੇ ਇਹਨਾਂ ਪੈਲੀਆਂ ਨੂੰ ਮੁਕਾ ਕੇ ਰੱਖਤਾ। ਮੈਥੋਂ ਦੋ ਲਫ਼ਜ਼ ਨੇ ਕਿ ਇਹਨਾਂ ਦੇ ਕੋਲ ਆਪਾਂ ਹੁਣ ਇਹਨਾਂ ਦੀ ਬਾਹਾਂ ਬਣਨਾ, ਕਿਉਂਕਿ ਗੁਰੂ ਨਾਨਕ ਪਾਤਸ਼ਾਹ ਜਿਨ੍ਹਾਂ ਨੇ ਇੱਥੇ ਕਰਤਾਰਪੁਰ ਕੋਰੀਡੋਰ ਜਿਹੜਾ ਦੇਖਦੇ ਆ ਤੁਸੀਂ ਸਾਰਿਆਂ ਨੇ ਵੇਖਿਆ ਹੋਣਾ, ਉਹ ਜਿਹੜੀ ਖੇਤੀ ਮੇਰੇ ਪਾਤਸ਼ਾਹ ਨੇ ਇਸ ਇਲਾਕੇ ਦੇ ਵਿੱਚ ਕੀਤੀ ਤੇ ਉਸ ਲਹਿਰ ਨੂੰ ਮੇਰੇ ਪਾਤਸ਼ਾਹ ਨੇ ਦੁਨੀਆ ਦੇ ਅੰਦਰ ਕੋਦਰੇ ਦੀਆਂ ਰੋਟੀਆਂ, ਮੱਕੀ ਦੀਆਂ ਰੋਟੀਆਂ ਮੇਰੇ ਪਾਤਸ਼ਾਹ ਨੇ ਜਦੋਂ ਉਸ ਇਲਾਕੇ ਦੇ ਵਿੱਚ ਪੈਦਾ ਕੀਤੀਆਂ ਤੇ ਕਿਸਾਨੀ ਦੇ ਨਾਲ ਆਪ ਜੁੜੇ ਰਹੇ। ਕਿਸਾਨਾਂ ਨੂੰ, ਜਿਹੜੇ ਪੰਜਾਬ ਦੇ ਕਿਸਾਨ ਨੇ, ਉਹਨਾਂ ਨੂੰ ਜ਼ਿੰਦਗੀ ਜਿਉਣ ਦੇ ਲਈ ਮੇਰੇ ਮਾਲਕ ਜੀ ਜਿਹੜਾ ਇਹ ਰਾਹ ਦੱਸ ਕੇ ਗਏ ਤੇ ਪਰਿਵਾਰ ਇਸ ਕਿਸਾਨੀ ਦੇ ਨਾਲ ਬਹੁਤ ਜ਼ਿਆਦਾ ਉੱਜੜ ਚੁੱਕੇ ਨੇ। ਮੈਂ ਆਪ ਘਰਾਂ ਦੇ ਵਿੱਚ ਆਪਾਂ ਹੁਣ ਇੱਥੇ ਪਿੰਡ ਜਿੱਥੇ ਫੋਗਿੰਗ ਕਰ ਰਹੇ ਸੀ, ਮੈਂ ਉੱਥੇ ਵੇਖ ਰਿਹਾ ਮਾਤਾਵਾਂ ਗਲੀਆਂ ਦੇ ਵਿੱਚ ਖੜੀਆਂ ਨੇ। ਮੇਰੇ ਸਿੰਘ ਸਾਹਿਬ ਜਿਹੜੇ ਮੇਰੇ ਨਾਲ ਸੀਗੇ, ਜਿਹੜੀਆਂ ਗਲੀਆਂ ਦੇ ਵਿੱਚੋਂ ਆਪਾਂ ਹੋ ਕੇ ਆਏ ਆ, ਗਲੀਆਂ ਦੇ ਵਿੱਚ ਹਾਲੇ ਉੱਥੇ ਪਾਣੀ ਦੀ ਮਾਰ ਨਹੀਂ ਗਈ, ਫਿਰ ਵੀ ਜਿਹੜਾ ਬਰਸਾਤ ਦੇ ਨਾਲ ਲੋਕਾਂ ਦੇ ਮੈਂ ਤੂੜੀਆਂ ਦੇ ਅੰਦਰ ਵੜਿਆ, ਤੂੜੀਆਂ ਗਲੀਆਂ ਪਈਆਂ ਨੇ ਉਹਨਾਂ ਪਿੰਡਾਂ ਦੀਆਂ ਜਿਨ੍ਹਾਂ ਦੇ ਵਿੱਚ ਪਾਣੀ ਨਹੀਂ ਗਿਆ। ਲੇਕਿਨ ਜਿੱਥੇ ਪਾਣੀ ਖਲੋਤਾ ਤੁਸੀਂ ਦੇਖਦੇ ਆ ਸਾਰੀ ਫਸਲ ਮੁੱਕੀ ਪਈ, ਕੋਈ ਛੱਪੜ ਨਹੀਂ ਪਿਆਰ ਵਾਲਿਓ। ਇਹ ਉਹ ਫਸਲ ਹੈ ਜਿੱਥੇ ਕਿਸਾਨ ਨੇ ਆਪਣੇ ਕਮਾਦ ਬੀਜੇ ਸੀ। ਕੱਲ ਆਪਾਂ ਜਿੱਥੋਂ ਗੁੜ ਖਾਣਾ ਸੀ, ਗੰਨਾ ਖਾਣਾ ਸੀ, ਫਸਲ ਸਾਰੀ ਬਰਬਾਦ ਹੋ ਚੁੱਕੀ ਆ। ਮੈਂ ਸਾਰੀਆਂ ਸੰਗਤਾਂ ਨੂੰ ਜੰਮੂ ਕਸ਼ਮੀਰ ਦੀਆਂ ਨੂੰ ਖਾਸ ਕਰਕੇ ਬੇਨਤੀ ਕਰਾਂ, ਜਿਹੜਾ ਤੁਸੀਂ ਰਾਸ਼ਨ ਪਾਣੀ ਇਕੱਠਾ ਕਰ ਲਿਆ ਪੰਜਾਬ ਵਾਲਿਆਂ ਦੇ ਸਿਰ ਮੱਥੇ, ਲੇਕਿਨ ਜਿਹੜੀ ਅਗਾਂਹ ਤੋਂ ਬੇਨਤੀ ਆਪਾਂ ਨੂੰ ਕਰਨੇ ਪਏ ਆ, ਵੀਰ ਜੀ ਦੀ ਡਿਊਟੀ ਲਾਈ ਆ ਕਿ ਜਿਹੜੇ ਪਿੰਡਾਂ ਦੇ ਵਿੱਚ ਕਿਸਾਨ ਨੇ, ਸਾਡੇ ਕਿਸਾਨ ਭਰਾ ਜਿਨ੍ਹਾਂ ਦੀ ਖੇਤੀ ਉਜੜੀ ਆ, ਇਹਨਾਂ ਦੀ ਲਿਸਟ ਵੀਰ ਜੀ ਬਣਾਉਣਗੇ ਤੇ ਤੁਹਾਨੂੰ ਆਪਾਂ ਕਿਸਾਨਾਂ ਦੇ ਹੀ ਅਕਾਊਂਟ ਨੰਬਰ ਦੇਵਾਂਗੇ। ਉਹਦੇ ਵਿੱਚ ਤੁਸੀਂ ਆਪਣੀ ਮਦਦ ਅਨੁਸਾਰ ਜੋ ਵੀ ਤੁਸੀਂ ਚਾਹੋ ਉਹਨਾਂ ਦੇ ਅਕਾਊਂਟ ਵਿੱਚ ਪਾ ਦਿਓ, ਤਾਂ ਕਿ ਉਹ ਕਿਸਾਨੀ ਫਿਰ ਉੱਭਰ ਕੇ ਸਾਹਮਣੇ ਆਏ ਤੇ ਗੁਰੂ ਨਾਨਕ ਦੇ ਦੱਸੇ ਰਾਹ ਤੇ ਜਿਹਦੇ ਆਪਾਂ ਤੁਰਦੇ ਪਏ ਆ, ਉਹਨਾਂ ਸੁੱਚਿਆਂ ਰਾਹਾਂ ਦੇ ਉੱਪਰ ਤੁਰੀਏ, ਆਪਣੀ ਜ਼ਿੰਦਗੀ ਨੂੰ ਗੁਰੂ ਨਾਨਕ ਦੇ ਆਸ਼ੇ ਅਨੁਸਾਰ ਢਾਲ ਕੇ ਸਫਲ ਕਰ ਲਈਏ। ਸਭ ਸੰਗਤ ਨੂੰ ਮੈਂ ਇਹੀ ਸੁਨੇਹਾ ਦੇਣਾ ਚਾਹੁੰਦਾ ਸਾਂ। ਵੀਰ ਰਣਜੀਤ ਸਿੰਘ ਜੀ ਵਾਲੇ ਪਾਸੇ ਦੋ ਮਿੰਟ ਵੀਰ ਜੀ ਨੂੰ ਕਹੂੰਗਾ ਕੈਮਰਾ ਕਰਨ ਤੇ ਉਹੀ ਸੁਨੇਹਾ ਸੰਗਤਾਂ ਦੇ ਨਾਂ, ਜੰਮੂ ਕਸ਼ਮੀਰ ਦੇ ਨਾਂ ਵੀਰ ਰਣਜੀਤ ਸਿੰਘ ਜੀ ਵੀ ਲਾਉਣ ਜੀ।
ਵੀਰ ਰਣਜੀਤ ਸਿੰਘ ਤੋਂ ਵੀ ਅਸੀਂ ਸੁਨੇਹਾ ਲਵਾਂਗੇ। ਵੀਰ ਜੀ, ਕੀ ਕਹਿਣਾ ਚਾਹੋਗੇ ਘੱਟ ਲਫ਼ਜ਼ਾਂ ਦੇ ਵਿੱਚ, ਜੰਮੂ ਦੀ ਸੰਗਤ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਮੈਂ ਜੰਮੂ ਕਸ਼ਮੀਰ ਦੀ ਸਮੂਹ ਸੰਗਤ ਦੇ ਅੱਗੇ ਇਹੋ ਹੀ ਅਰਦਾਸ, ਮੈਂ ਵੀ ਇਹੋ ਬੇਨਤੀ ਕਰਦਾ ਕਿ ਜਿਵੇਂ ਕਿ ਬਹੁਤ ਵੱਡਾ ਨੁਕਸਾਨ ਹੋਇਆ ਔਰ ਇਹ 'ਚ ਤੁਸੀਂ ਵੱਡਾ ਸਹਿਯੋਗ ਕਰ ਸਕਦੇ ਹੋ ਆਪਣੇ ਦਸਵੰਧ ਰੂਪੀ ਦਾਨ ਨਾਲ। ਅਜੇ ਤੱਕ ਇੱਥੇ ਲੰਗਰ ਪਾਣੀ ਦਾ ਬਹੁਤ ਆ ਗਿਆ, ਉਹ ਹੁਣ ਸਰਦਾ ਪਿਆ ਲੋਕਾਂ ਦਾ, ਚੱਲਦਾ ਪਿਆ ਸਾਰਾ ਕੁਝ। ਹੁਣ ਜਿਹੜੀ ਸਭ ਤੋਂ ਵੱਡੀ ਦਿੱਕਤ ਆਉਣੀ ਆ, ਉਹ ਆਪਾਂ ਨੂੰ ਬਿਜਾਈ ਵੇਲੇ ਆਉਣੀ ਆ, ਤਾਂ ਜੋ ਦੁਬਾਰਾ ਆਪਾਂ ਇਸ ਸਿਸਟਮ ਨੂੰ ਸਟੈਬਲਿਸ਼ ਕਰਨਾ, ਦੁਬਾਰਾ ਆਪਾਂ ਖੇਤੀ ਚਾਲੂ ਕਰਨੀ ਆ। ਸਾਨੂੰ ਜਿਹੜੀ ਜ਼ਮੀਨ ਜਿਹੜੀ ਆ, ਜਿੱਥੇ ਜ਼ਿਆਦਾ ਪਾਣੀ ਦਾ ਵਹਾਅ ਸੀਗਾ, ਉਹ ਉਥਲ ਪੁਥਲ ਹੋ ਚੁੱਕੀ ਹੈ, ਕਿਤੇ ਉੱਚੀ ਕਿਤੇ ਨੀਵੀਂ ਹੋ ਗਈ ਹੈ। ਉਹ ਕਿਸਾਨਾਂ ਨੂੰ ਪੱਧਰੀ ਕਰਨੀ ਪੈਣੀ ਆ। ਉਸ ਤੋਂ ਇਲਾਵਾ ਬੀਜ ਵਾਸਤੇ ਪੈਸਿਆਂ ਦੀ ਲੋੜ ਆ, ਲੋਕਾਂ ਨੂੰ ਖਾਦ ਵਾਸਤੇ ਪੈਸਿਆਂ ਦੀ ਲੋੜ ਆ, ਪੈਸਟੀਸਾਈਡ ਵਾਸਤੇ ਪੈਸਿਆਂ ਦੀ ਲੋੜ ਆ।
ਤੇ ਇਹੋ ਹੀ ਸੇਵਾਵਾਂ ਨੇ। ਤੁਸੀਂ ਆਪਣੇ ਹਿਸਾਬ ਨਾਲ ਕਿਵੇਂ ਵੀ ਸਿਸਟਮ ਕਰਨਾ, ਚਾਹੇ ਕਿਸਾਨਾਂ ਨੂੰ ਸਿੱਧੇ ਆ ਕੇ ਮਿਲੋ, ਚਾਹੇ ਉਹਨਾਂ ਦੇ ਅਕਾਊਂਟ ਨੰਬਰ ਲਾ ਕੇ ਉਹਨਾਂ 'ਚ ਪੈਸੇ ਪਾਓ, ਜਾਂ ਜਿਵੇਂ ਵੀ ਤੁਹਾਨੂੰ ਠੀਕ ਲੱਗਦਾ ਵਾ ਆਪਣਾ ਉਸ ਹਿਸਾਬ ਨਾਲ ਤੁਸੀਂ ਸੈੱਟ ਕਰੋ ਸਿਸਟਮ, ਜਿਹੜਾ ਲੋਕਾਂ ਤੱਕ ਸਹੀ ਜਿਹੜੀ ਪਹੁੰਚ ਹੋ ਸਕੇ।
ਜੀ।
ਬਾਕੀ ਇਹ ਜਿਹੜੀ ਸੁੱਕੀ ਰਸਦ ਆ ਜਾਂ ਲੰਗਰ ਨੇ, ਉਹ ਤੇ ਬਹੁਤ ਕੁਝ ਹੋ ਚੁੱਕਾ, ਉਹਦੀ ਹੁਣ ਲੋਕਾਂ ਨੂੰ ਜ਼ਿਆਦਾ ਲੋੜ ਨਹੀਂ। ਔਖੇ ਵੇਲੇ ਠੀਕ ਬੜੀ ਜ਼ਰੂਰਤ ਸੀਗੀ, ਪਰ ਉਦੋਂ ਸੰਗਤਾਂ ਨੇ ਕਾਫੀ ਮਦਦ ਕੀਤੀ ਹੈ।
ਜਿਹੜੇ ਹੁਣ ਜਿਹੜੇ ਹੁਣ ਕੁਝ ਕੁਝ ਸੰਗਤ ਦੇ ਜਿਹੜੀ ਸੰਗਤ ਵੱਲੋਂ ਕੁਝ ਸਮਾਨ ਜਿਹੜਾ ਜਮ੍ਹਾਂ ਹੋ ਚੁੱਕਿਆ ਵਾ, ਜਿਵੇਂ ਰਸਦ ਆ, ਰਾਸ਼ਨ ਆ ਜਾਂ ਹੋਰ ਵੀ ਚੀਜ਼ਾਂ ਆ, ਉਹ ਜੇਕਰ ਸੰਗਤ ਇੱਥੇ ਆ ਕੇ ਦੇਣਾ ਚਾਹੇ, ਕਿਉਂਕਿ ਅੱਜ ਵੀ ਇੱਕ ਜੰਮੂ ਕੋਟਲੀ ਤੋਂ ਇੱਕ ਟਰੱਕ ਜਿਹੜਾ ਆ ਉਹ ਆ ਚੁੱਕਿਆ ਹੈ, ਲਗਭਗ ਇਸ ਵੇਲੇ ਪਠਾਨਕੋਟ ਦੇ ਲਾਗੇ ਜਾਂ ਦੀਨਾਨਗਰ ਦੇ ਲਾਗੇ ਪਹੁੰਚ ਚੁੱਕਿਆ ਹੋਣਾ। ਹੁਣ ਇਹੋ ਜਿਹੇ ਜਿਹੜੇ ਵੀਰ ਨੇ ਇਹ ਕਿੱਥੇ ਜਾ ਕੇ ਆਪਣਾ ਸਮਾਨ ਟਾਈਮ, ਕਿਉਂਕਿ ਇਦਾਂ ਤਾਂ ਪਤਾ ਨਹੀਂ ਲੱਗਣਾ ਕਿ ਕਿਹਨੂੰ ਦੇਣਾ ਆ ਕਿਹਨੂੰ ਨਹੀਂ ਦੇਣਾ, ਕੋਈ ਕੈਂਪ ਲੱਗੇ ਆ, ਅਲੱਗ-ਅਲੱਗ ਕੈਂਪ ਲੱਗੇ ਆ, ਜਾਂ ਕਿੱਥੇ ਜਾ ਕੇ ਦੇਣਾ ਚਾਹੀਦਾ?
ਉਹ ਸਿੰਘ ਸਾਹਿਬ ਭਾਈ ਰਣਜੀਤ ਸਿੰਘ ਜੀ, ਮੁਖੀ ਪੰਥਕ ਅਕਾਲੀ ਲਹਿਰ, ਜਿਨ੍ਹਾਂ ਨੇ ਸਾਡੇ ਇਲਾਕੇ ਵਿੱਚ ਵੱਡੀਆਂ ਸੇਵਾਵਾਂ ਨਿਭਾ ਰਹੇ ਨੇ, ਉਹਨਾਂ ਨੇ ਤਿੰਨ ਆਪਣੇ ਵੱਖ-ਵੱਖ ਥਾਵਾਂ ਤੇ ਕੈਂਪ ਆਯੋਜਿਤ ਕੀਤੇ ਹੋਏ ਆ, ਸੁਵਿਧਾ ਕੈਂਪ ਹੜ੍ਹ ਪੀੜਤਾਂ ਵਾਸਤੇ। ਉੱਥੇ ਸਾਡੇ ਕੋਲ ਲਿਸਟਾਂ ਪਹੁੰਚ ਰਹੀਆਂ, ਕਿੱਥੇ ਕਿੱਥੇ ਕਿਹੜੀ ਚੀਜ਼ ਨਹੀਂ ਪਹੁੰਚੀ, ਕਿੱਥੇ ਰਾਸ਼ਨ ਦੀ ਲੋੜ ਹੈ, ਕਿੱਥੇ ਚਾਰੇ ਦੀ ਲੋੜ ਹੈ, ਕਿੱਥੇ ਪਸ਼ੂਆਂ ਵਾਸਤੇ ਚਾਰ ਦੀ ਲੋੜ ਹੈ, ਉਹ ਸਾਡੇ ਨਾਲ ਸੰਪਰਕ ਕਰਨ। ਸਾਡਾ ਇੱਕ ਦਫ਼ਤਰ ਹੈਗਾ ਇੱਥੇ ਪਿੰਡ ਆਦੀਆਂ ਬਲਾਕ ਦਰੰਗਲਾ ਵਿਖੇ, ਇੱਕ ਡੇਰਾ ਬਾਬਾ ਨਾਨਕ ਕੋਰੀਡੋਰ ਦੇ ਨਜ਼ਦੀਕ, ਇੱਕ ਪਿੰਡ ਠੇਠਰ ਕੇ ਨੇੜੇ ਧਰਮ ਧਰਮਕੋਟ ਰੰਧਾਵਾ ਰਮਦਾਸ ਰੋਡ ਤੇ। ਉਹ ਕਿਤੇ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ, ਉਹਨਾਂ ਨੂੰ ਆਪਣਾ ਸਹੀ ਥਾਵਾਂ ਤੇ ਭੇਜਾਂਗੇ ਜਿੱਥੇ ਉਹ ਲੋੜ ਆ, ਔਰ ਉਹ ਆਪ ਹੀ ਮਹਿਸੂਸ ਕਰਨਗੇ ਆ ਕੇ ਵੇਖ ਕੇ ਕਿ ਵਾਕਈ ਸਾਨੂੰ ਸਹੀ ਥਾਂ ਤੇ ਇਹਨਾਂ ਨੇ ਸਾਡੀ ਚੀਜ਼ ਜਿਹੜੀ ਆ ਉਹ ਪ੍ਰੋਵਾਈਡ ਕਰਵਾਈ ਹੈ।
ਬਹੁਤ ਬਹੁਤ ਧੰਨਵਾਦ ਜੀ। ਤੋਂ ਤੁਸੀਂ ਦੇਖਿਆ ਕਿ ਇਸ ਵੇਲੇ ਹਾਲਾਤ ਗੁਰਦਾਸਪੁਰ ਇਲਾਕੇ ਦੇ ਵਿੱਚ ਅਸੀਂ ਵਿਚਰ ਰਹੇ ਹਾਂ, ਤਾਂ ਹੁਣ ਇਸ ਤੋਂ ਬਾਅਦ ਆਪਾਂ ਡੇਰਾ ਬਾਬਾ ਨਾਨਕ ਵਾਲੇ ਪਾਸੇ ਨੂੰ ਤੁਰਾਂਗੇ। ਯੂਨਾਈਟਿਡ ਸਿੱਖ ਤੋਂ ਵੀਰ ਰਮਨਦੀਪ ਸਿੰਘ ਵੀ ਸਾਡੇ ਨਾਲ ਨੇ। ਰਮਨਦੀਪ ਜੀ, ਜੋ ਹਾਲਾਤ ਤੁਸੀਂ ਦੇਖੇ ਆ ਪਿੰਡਾਂ ਦੇ ਵਿੱਚ ਫੌਗਿੰਗ ਦਾ ਤੁਸੀਂ ਕੰਮ ਜਿਹੜਾ ਸ਼ੁਰੂ ਕਰਤਾ ਆ, ਹੁਣ ਇਹ ਕਿਵੇਂ ਅੱਗੇ ਇਸ ਨੂੰ ਤੋਰੋਗੇ ਤੁਸੀਂ, ਕਿੰਨੇ ਕੁ ਦਿਨ ਇੱਥੇ ਤੁਸੀਂ ਲਾਉਣੇ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਭਾਜੀ, ਜਿੰਨੀ ਕੁ ਸੇਵਾ ਉਸ ਪਰਮਾਤਮਾ ਨੇ ਹੱਥ ਦੇ ਕੇ ਸਿਰ ਦੇ ਵਿੱਚ ਲੈਣੀ ਹੈ, ਕੋਸ਼ਿਸ਼ ਕਰਾਂਗਾ ਕਿ ਮੈਕਸਿਮਮ ਜਿਹੜੇ ਇਧਰ ਦੇ ਪਿੰਡ ਨੇ ਉਹ ਸਾਰੇ ਅਸੀਂ ਕਵਰ ਕਰਕੇ ਜਾਈਏ। ਤਿੰਨ ਮਸ਼ੀਨਾਂ ਅਸੀਂ ਲੈ ਕੇ ਆਏ ਹਾਂ ਜੰਮੂ ਤੋਂ। ਤੋ ਜਦੋਂ ਵੀ ਕਿਤੇ ਪੰਜਾਬ ਦੀ ਧਰਤੀ ਵਿੱਚ ਆਈਦਾ ਤੇ ਆਪਣੇ ਆਪ ਨੂੰ ਅਸੀਂ ਬੜੇ ਭਾਗਾਂ ਵਾਲੇ ਸਮਝਦੇ ਹਾਂ, ਕਿਉਂਕਿ ਲੋਕੀ ਅਕਸਰ ਇਹ ਗੱਲ ਕਹਿ ਦਿੰਦੇ ਆ ਜੀ ਪੰਜਾਬ ਡੁੱਬ ਗਿਆ, ਪੰਜਾਬ ਡੁੱਬ ਗਿਆ, ਪਰ ਜਿਹੜੀ ਚੀਜ਼ ਗੁਰਾਂ ਦੇ ਨਾਂ ਦੇ ਵਿੱਚ ਬਸਦੀ ਹੋਵੇ ਉਹ ਕਦੇ ਡੁੱਬ ਨਹੀਂ ਸਕਦੀ।
ਕਿਆ ਬਾਤ, ਵਾਹ, ਵਾਹਿਗੁਰੂ,
ਕੁਦਰਤੀ ਆਫਤਾਂ ਤੇ ਆਉਂਦੀ ਰਹਿੰਦੀਆਂ ਨੇ, ਉਹ ਇੱਕ ਵੱਖਰੀ ਗੱਲ ਹੈ, ਪਰ ਇਹ ਪੰਜਾਬ ਦੇ ਉਹ ਮਹਾਨ ਸੂਰਮੇ ਨੇ, ਪੰਜਾਬ ਦੇ ਉਹ ਨੇਕ ਦਿਲ ਇਨਸਾਨ ਨੇ ਜਿਹੜੇ ਕਿ ਕਿਤੇ ਵੀ ਕੋਈ ਵੀ ਜਦੋਂ ਆਫਤ ਆਉਂਦੀ ਹੈ ਤੇ ਹਿੱਕ ਡਾ ਕੇ ਹਰ ਕਿਸੇ ਦੇ ਨਾਲ ਖੜੇ ਹੁੰਦੇ ਨੇ, ਉਹ ਚਾਹੇ ਦੇਸ਼ ਹੋਵੇ ਤੇ ਚਾਹੇ ਵਿਦੇਸ਼ ਹੋਵੇ।
ਕਿਆ ਬਾਤ,
ਸੋ ਅੱਜ ਮੈਂ ਜਿੱਥੇ ਜਿੰਨੀ ਕੁ ਸੇਵਾ ਸਾਡੇ ਕੋਲੋਂ ਪਰਮਾਤਮਾ ਨੇ ਲੈਣੀ ਆ, ਵੀਰ ਰਸਵਿੰਦਰ ਸਿੰਘ ਜੀ ਵੀ ਆਏ ਆ, ਸਤਿੰਦਰਪਾਲ ਵੀਰ ਜੀ ਵੀ ਆਏ ਆ, ਜਗਜੀਤ ਵੀਰ ਜੀ ਵੀ, ਹੋਰ ਵੀ ਸਾਰੇ ਇੱਧਰ ਦੇ ਜਿਹੜੇ ਨੌਜਵਾਨ ਵੀਰ ਨੇ, ਮਿਲ ਕੇ ਕੋਸ਼ਿਸ਼ ਕਰਾਂਗੇ ਕਿ ਜਿੰਨੀ ਕੁ ਸਾਡੀ ਸੇਵਾ ਸਾਡੇ ਕੋਲੋਂ ਹੋ ਸਕੇ ਆਪਾਂ ਇੱਥੇ ਕਰਕੇ ਜਾਵਾਂਗੇ। ਔਰ ਦੂਜੀ ਗੱਲ, ਮੈਂ ਤੁਹਾਡੀ ਭਾਵਨਾਵਾਂ ਦੀ ਕਦਰ ਕਰਦਾ ਜੰਮੂ ਵਾਲਿਓ, ਇਸ ਗੱਲ ਵਿੱਚ ਕੋਈ ਦੋ ਰਾਏ ਨਹੀਂ ਕਿ ਤੁਸੀਂ ਵੀ ਪੰਜਾਬ ਨਾਲ ਖੜੇ ਹੋਏ ਹੋ। ਤੁਸੀਂ ਵੇਖਿਆ ਹੋਣਾ ਕਿ ਪਿਛਲੀ ਦਿਨਾਂ ਵੀ ਬਸਤੀ ਗੋਬਿੰਦਪੁਰਾ ਸਿੰਬਲ ਮੋੜ ਤੋਂ ਦੋ ਟਰੱਕ ਜਿਹੜਾ ਹੈ ਉਹ ਰਾਸ਼ਨ ਤੇ ਹੋਰ ਵੀ ਸਮੱਗਰੀ ਜਿਹੜੀ ਹੈ ਉਹ ਵੀ ਇੱਥੇ ਲੈ ਕੇ ਆਏ ਨੇ ਨੌਜਵਾਨ।
ਬਿਲਕੁਲ ਪੁੰਛ ਤੋਂ ਵੀ ਆਈ ਸੀ।
ਪੁੰਛ ਤੋਂ ਵੀ ਆਏ ਸੀ, ਸਾਰਿਆਂ ਦੀ ਬਹੁਤ ਕਦਰ ਕਰਦੇ ਆ। ਆਪਾਂ ਸਿਰਫ ਇੱਕ ਬੇਨਤੀ ਹੱਥ ਜੋੜ ਕੇ ਕਰਨ ਲੱਗੇ ਆ ਕਿ ਜਿਸ ਚੀਜ਼ ਦੀ ਹੁਣ ਅਗਾਂਹ ਸਾਨੂੰ ਜ਼ਰੂਰਤ ਪੈ
ਕੋਈ ਨਹੀਂ, ਹੋ ਜਾਏਗਾ। ਤੋ ਆਪ ਜੀ ਨੂੰ ਦੱਸ ਦਈਏ ਕਿ ਇਸ ਵੇਲੇ ਤੁਸੀਂ ਦੇਖ ਰਹੇ ਹੋ ਕਿ ਆਹ ਗੰਨਿਆਂ ਦੇ ਕਮਾਦ ਨੇ ਜਿਹੜੇ ਬਿਲਕੁਲ ਡੁੱਬ ਚੁੱਕੇ ਨੇ ਔਰ ਪਾਣੀ ਦਾ ਵਹਾਅ ਹਜੇ ਵੀ ਚੱਲ ਰਿਹਾ ਹੈ, ਜਿਹੜਾ ਰਾਵੀ ਤੋਂ ਪਾਣੀ ਇੱਥੇ ਤੱਕ ਪਹੁੰਚਿਆ ਹੋਇਆ ਹੈ। ਤੁਹਾਨੂੰ ਦਿਖਾ ਦਈਏ, ਇਹ ਸਾਹਮਣੇ ਜਿੰਨਾ ਵੀ ਇਲਾਕਾ ਹੈ ਸਾਰਾ ਹਜੇ ਤੱਕ ਪਾਣੀ ਦੇ ਵਿੱਚ ਹੀ ਡੁੱਬਿਆ ਹੋਇਆ ਹੈ। ਤੋ ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਇਹਨਾਂ ਵੀਰਾਂ ਦੀ ਜਿਹੜੀ ਬੇਨਤੀ ਹੈ ਉਹਨੂੰ ਕਬੂਲ ਕਰੋਗੇ ਔਰ ਪੰਜਾਬ ਦੇ ਵਿੱਚ ਆਉਣ ਵਾਲਾ ਸਮਾਂ ਜਿਹੜਾ ਹੈ, ਅ, ਤੁਹਾਨੂੰ ਦਿਖਾ ਦਈਏ ਕਿ ਆ ਮੈਂ ਕੁਝ ਜ਼ੂਮ ਕਰਕੇ ਤੁਹਾਨੂੰ ਦਿਖਾਉਣਾ। ਇਸ ਇਲਾਕੇ ਤੋਂ ਸਾਹਮਣੇ ਜਿਹੜੇ ਆ ਪੇੜ ਦਿਖਾਈ ਦੇ ਰਹੇ ਆ, ਬੂਟੇ ਦਿਖਾਈ ਦੇ ਰਹੇ ਆ ਵੱਡੇ ਵੱਡੇ, ਇਹਨਾਂ ਤੋਂ ਥੋੜਾ ਜਿਹਾ ਗਾਂਹ ਜਾ ਕੇ ਪਾਕਿਸਤਾਨ ਦਾ ਬਾਰਡਰ ਆ ਔਰ ਇਸੇ ਬੂਟਿਆਂ ਦੇ ਥੋੜਾ ਗਾਂਹ ਜੇ ਥੋੜਾ ਜਿਹਾ ਚੱਲ ਜਾਈਏ ਤਾਂ ਉੱਥੇ ਹੀ ਰਾਵੀ ਆ ਤੇ ਉਸ ਰਾਵੀ ਤੋਂ ਪਾਣੀ ਇੱਧਰ ਨੂੰ ਆਇਆ ਸੀ ਔਰ ਇਸ ਪਾਸੇ ਵੱਲ ਨੂੰ ਗਾਲੜੀ ਪੈਂਦਾ, ਜਿੱਥੇ ਦੱਸਿਆ ਭਾਜੀ ਨੇ ਕਿ ਬੰਨ ਟੁੱਟਿਆ ਸੀ। ਇਸ ਇਲਾਕੇ ਵਿੱਚੋਂ ਬੰਨ ਟੁੱਟ ਕੇ ਤਾਂ ਜਿਹੜੇ ਇਸ ਬੰਨ ਦੇ ਪਾਰਲੇ ਬੰਨੇ ਪਿੰਡ ਹੈਗੇ ਆ, ਉਹਨਾਂ ਦੇ ਵਿੱਚ ਵੀ ਪਾਣੀ ਚੱਲ ਗਿਆ ਸੀਗਾ। ਪਰ ਹੁਣ ਜਿਹੜਾ ਹੈ ਪਾਣੀ ਵਹਿ ਚੁੱਕਿਆ ਹੈ, ਲੇਕਿਨ ਜੋ ਹਾਲਾਤ ਨੇ ਉਹ ਹਜੇ ਵੀ ਉਸੇ ਤਰ੍ਹਾਂ ਹੀ ਬਣੇ ਹੋਏ ਨੇ। ਅ, ਉਮੀਦ ਕਰਦੇ ਹਾਂ ਕਿ ਜੰਮੂ ਦੀ ਸੰਗਤ ਜਿਹੜੀ ਆ ਔਰ ਪੰਜਾਬ ਦੇ ਵੀ ਹੋਰ ਇਲਾਕਿਆਂ ਦੀ ਜਿਹੜੀ ਸੰਗਤ ਆ, ਉਹ ਹੁਣ ਆਉਣ ਤੋਂ ਪਹਿਲਾਂ, ਸੇਵਾ ਦੇਣ ਤੋਂ ਪਹਿਲਾਂ, ਇੱਥੇ ਸੇਵਾ ਪਹੁੰਚਾਉਣ ਤੋਂ ਪਹਿਲਾਂ ਜਿਹੜਾ ਹੈ ਉਹ ਅ, ਇੱਥੇ ਦੇ ਹੀ ਕਿਸੇ ਨਾ ਕਿਸੇ ਸੰਸਥਾ ਜਾਂ ਕਿਸੇ ਨਾ ਕਿਸੇ ਮੋਹਤਬਰ ਬੰਦੇ ਦੇ ਨਾਲ ਸੰਪਰਕ ਕਰਕੇ ਇੱਥੇ ਆਓ, ਕਿਉਂਕਿ ਬਿਨਾਂ ਆਰਗੇਨਾਈਜ਼ ਤਰੀਕੇ ਦੇ ਨਾਲ ਆਉਣਾ ਜਿਹੜਾ ਆ, ਆਰਗੇਨਾਈਜ਼ ਤਰੀਕੇ ਦੇ ਨਾਲ ਜੇਕਰ ਤੁਸੀਂ ਆਓਗੇ ਤਾਂ ਫਿਰ ਇੱਥੇ ਜਿਹੜਾ ਹੈ ਮਾਹੌਲ ਜਿਹੜਾ ਤੁਹਾਨੂੰ ਅੱਗੇ ਸੁਹਿਰਦ ਮਿਲੇਗਾ ਤੇ ਤੁਹਾਡਾ ਜਿਹੜਾ ਦਿੱਤਾ ਹੋਇਆ ਦਸਵੰਧ ਆ ਉਹ ਕਿਸੇ ਨਾ ਕਿਸੇ ਚੰਗੇ ਪਾਸੇ ਔਰ ਸਹੀ ਪਾਸੇ ਲੱਗੇਗਾ। ਔਰ ਉਮੀਦ ਕਰਦੇ ਹਾਂ ਕਿ ਆਪ ਸਾਰੇ ਅ, ਜਿਹੜੀ ਵੀ ਸੰਗਤ ਇਸ ਵੇਲੇ ਵੇਖ ਰਹੀ ਹੈ ਚੈਨਲ ਨੂੰ, ਤਾਂ ਤੁਸੀਂ
ਉਹ ਨਜਾਇਜ਼ ਅਸਲੇ ਨੇ ਮਾਰਨੀ ਜਿਹਨੇ ਉਹਨੂੰ ਗੋਲੀ ਮਾਰਨੀ ਹੈ, ਲਾਇਸੈਂਸੀ ਨਾਲ ਕਿਸੇ ਨਹੀਂ ਮਾਰਨੀ।
ਦੇਖ ਰਹੇ ਹੋ ਇਸ ਵੇਲੇ ਸੰਗਤਾਂ ਇੱਥੇ ਪਹੁੰਚ ਰਹੀਆਂ ਨੇ ਫਿਰ ਵੀ ਅ, ਇੱਥੇ ਦੇ ਇਲਾਕੇ ਨੂੰ ਦੇਖਣ ਦੇ ਲਈ। ਤੋਂ ਅਸੀਂ ਜੰਮੂ ਦੇ ਵੀਰ ਇੱਥੇ ਆਏ ਸੀ ਔਰ ਆਹ ਬੰਨ ਜਿਹੜਾ ਹੈ ਤੁਹਾਨੂੰ ਜ਼ਰੂਰ ਦਿਖਾਵਾਂਗੇ। ਆਹ ਬੰਨ ਮਾਰਿਆ ਗਿਆ ਸੀ, ਇੱਥੇ ਤੱਕ ਪਾਣੀ ਪਹੁੰਚ ਚੁੱਕੇ ਸੀ। ਜੇ ਇੱਥੋਂ ਟੱਪ ਜਾਂਦਾ ਤਾਂ ਸ਼ਾਇਦ ਹੋਰ ਵੀ ਜ਼ਿਆਦਾ ਨੁਕਸਾਨ ਜਿਹੜਾ ਹੈ। ਇਹ ਅੱਗੇ ਜਿਹੜੇ ਪਿੰਡ ਆ ਸਾਹਮਣੇ ਪਿੰਡ ਆਦੀਆਂ, ਭਾਉਪੁਰ ਆਦੀਆਂ ਪਿੰਡ, ਇਹ ਦੋ ਪਿੰਡ ਆ ਇਹ ਅਤੇ ਹੋਰ ਵੀ ਕਈ ਪਿੰਡ ਇਸ ਇਲਾਕੇ 'ਚ ਪੈਂਦੇ ਆ। ਘੱਟੋ ਘੱਟ ਵੀ ਪੰਜਾਹ ਤੋਂ ਵੱਧ ਪਿੰਡ ਆ ਔਰ ਇਹ ਸਾਰੇ ਪਿੰਡ ਜਿਹੜੇ ਆ ਇਸ ਹੜ੍ਹ ਦੀ ਜ਼ਦ 'ਚ ਆ ਸਕਦੇ ਸੀ, ਪਰ ਅਹ, ਕਹਿੰਦੇ ਕਿ ਧੰਨ ਨੇ ਪੰਜਾਬ ਵਾਲੇ ਤੇ ਧੰਨ ਹੈ ਪੰਜਾਬ, ਇਹ ਗੁਰਾਂ ਦੀ ਧਰਤੀ। ਹਜੇ ਵੀ ਦੇਖ ਲਓ ਤੁਸੀਂ ਪਾਣੀ ਦੇ ਵਿੱਚ ਡੁੱਬੀ ਹੈ।
ਇਹ ਹਾਲਾਤ ਨੇ ਇੱਥੇ ਔਰ ਇਹ ਇਸ ਜਗ੍ਹਾ ਤੇ ਵਿੱਚ ਸੜਕ ਦੇ ਵਿੱਚ ਜਿਹੜੀ ਇਹ ਮਿੱਟੀ ਪੱਟ ਕੇ ਤੇ ਇੱਥੋਂ ਬੰਨ ਲਾਇਆ ਗਿਆ ਸੀ ਤਾਂ ਕਿ ਇੱਥੋਂ ਪਾਣੀ ਜਿਹੜਾ ਪਾਰ ਨਾ ਜਾ ਸਕੇ।
ਚਲੋ ਜੀ ਬਾਬਾ ਜੀ, ਆਓ ਫਿਰ ਚੱਲੀਏ ਹੁਣ ਤਾਂ।
ਤਾਂ ਹੁਣ ਅਸੀਂ ਅ, ਡੇਰਾ ਬਾਬਾ ਨਾਨਕ ਵੱਲ ਨੂੰ ਚਾਲੇ ਪਾ ਰਹੇ ਹਾਂ। ਉੱਥੇ ਦੇ ਹਾਲਾਤ ਵੀ ਤੁਹਾਨੂੰ ਜਿਹੜਾ ਲਾਈਵ ਦੇ ਵਿੱਚ ਜਾ ਕੇ ਆਪਾਂ ਅ, ਜ਼ਰੂਰ ਦੱਸਾਂਗੇ ਤਾਂ ਜੋ ਆਪ ਸਮੂਹ ਸੰਗਤ ਨੂੰ ਵੀ ਪਤਾ ਚੱਲ ਸਕੇ ਕਿ ਇਸ ਵੇਲੇ ਪੰਜਾਬ ਦੇ ਵਿੱਚ ਕੀ ਹਾਲਾਤ ਚੱਲ ਰਹੇ ਨੇ। ਦੇਖਦੇ ਰਹੋ ਆਪਸੀ ਸਾਂਝ ਟੀਵੀ, ਇਸ ਤਰ੍ਹਾਂ ਦੀਆਂ ਹੋਰ ਵੀ ਖਬਰਾਂ ਦਿਖਾਵਾਂਗੇ। ਤਦ ਤੱਕ ਲਈ ਦਿਓ ਜੀ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।